ਗਾਇਜ਼, ਆਹ ਇਹਦੇ ਡੈਡੀ ਦਾ ਪਰਨਾ। ਕਹਿੰਦੀ ਮੈਂ ਪੂਣੀ ਕਰਨੀ ਆ, ਪੱਗ ਬੰਨਣੀ ਆ। ਹੁਣ ਇਹ ਪੱਗ ਬਣਾਊਗੀ।
Good morning.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਗਾਇਜ਼, ਸਵੇਰ ਹੋ ਗਈ ਜੀ, ਸੋਮਵਾਰ ਦਾ ਦਿਨ ਔਰ ਤਿੰਨ ਫਰਵਰੀ, ਸਵੇਰ ਦੇ ਸੱਤ ਵੱਜ ਗਏ। ਮੈਂ ਬਰੋਕਲੀ ਬਣਾਉਣੀ ਸੀ ਅੱਜ। ਆਹ ਦੇਖੋ ਜੀ, ਬਰੋਕਲੀ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਮੈਂ ਪਹਿਲਾਂ ਵੀ ਬਣਾ ਕੇ ਖਾਧੀ ਆ। ਪਹਿਲਾਂ ਮੈਂ ਉਬਾਲ ਕੇ ਨਹੀਂ ਬਣਾਈ, ਤੜਕੇ ਨਾਲ ਹੀ ਬਣਾਈ ਸੀ ਤੇ ਅੱਜ ਇਹਨੂੰ ਇੱਕ ਵਾਰ ਉਬਾਲੀ ਦੂੰਗੀ ਗੋਭੀ ਦੀ ਸਬਜ਼ੀ ਨੂੰ ਤੇ ਬਹੁਤ ਸਵਾਦ ਬਣਦੀ ਆ। ਕੋਈ ਜ਼ਿਆਦਾ ਫਰਕ ਨਹੀਂ ਹੈਗਾ ਦੂਸਰੀ ਗੋਭੀ ਨਾਲੋਂ। ਤੇ ਅੱਜ ਸਵੇਰ ਸਵੇਰ ਸਾਡੀ ਜਪਜੀ ਆਹ ਟਾਈਮ ਉੱਠ ਖੜਦੀ ਆ, ਪਾਪਾ ਕੀ ਪਰੀ। ਹਾਏ ਜਪਜੀ। ਜਪਜੀ ਹਜੇ ਨੀਨੀਆਂ 'ਚ ਬੈਠੀ ਆ। ਜਪਜੀ ਦੇਖਦੀ ਨਹੀਂ, ਦੇਖਿਓ। ਓਏ ਹੋਏ, ਮੇਰੀ ਪਰੀ ਦੇਖਦੀ ਨਹੀਂ, ਨੀ ਨਖਰੇਬਾਜ਼ ਕੁੜੀਏ। ਆਏ ਟੇਢੀ ਅੱਖ ਨਾਲ ਦੇਖਦੀ ਆ। Hello Japji, good morning. Japji, good morning ਤਾਂ ਬੋਲ ਦੋ ਪਲੀਜ਼। ਨਾ ਜੀ, ਹਜੇ ਇਹਦੀ ਨੀਂਦ ਨਹੀਂ ਉਤਰੀ। ਹਜੇ ਮੈਡਮ ਜੀ ਆਪਣੇ ਬਿਸਤਰੇ 'ਚ ਹੀ ਬੈਠੀ ਆ। ਖੁਸ਼ੀ ਇੱਧਰ ਪੜ੍ਹ ਰਹੀ ਆ ਬੈਠੀ, ਉਹ ਵੀ ਜਲਦੀ ਉੱਠ ਖੜਦੀ ਆ। ਤੇ ਬਾਕੀ ਮੈਂ ਇਹਨੂੰ ਸਬਜ਼ੀ ਨੂੰ ਉਬਾਲਾਂ ਤੇ ਬਾਕੀ ਤੜਕਾ ਤਿਆਰ ਕਰਾਂ। ਤੇ ਮੈਂ ਇਸ ਵਾਰ ਸਾਡੇ ਪਿੰਡੋਂ ਮੂਲੀਆਂ ਬਹੁਤ ਆਈਆਂ ਸੀ, ਆ ਕੰਚ ਦੇ ਬਰਤਨ 'ਚ ਮੂਲੀਆਂ ਦਾ ਅਚਾਰ ਪਾਇਆ। ਦੇਖਦੇ ਆ ਕਿੰਨੇ ਕੁ ਦਿਨ 'ਚ ਬਣ ਜਾਂਦਾ। ਹਫਤਾ ਹੋਣ ਵਾਲਾ, ਥੋੜਾ ਜਿਹਾ ਕੱਚਾ ਸੀ ਤੇ ਬਣਾਵਾਂਗੇ। ਤੇ ਚਿੜੀਆਂ ਦਾ ਦਾਣਾ ਨਾ ਮੈਂ ਰਾਤ ਭੁੱਲ ਗਈ ਭਿਉਣਾ, ਫਿਰ ਮੈਂ ਸਵੇਰ ਸਵੇਰ ਉੱਠ ਕੇ ਜਦੋਂ ਚਾਹ ਬਣਾਉਣੀ ਹੁੰਦੀ ਆ ਭਿਉਂ ਦਿੰਦੀ ਆ। ਤੇ ਚੌਲ ਤਾਂ ਵੈਸੇ ਹੀ ਜਲਦੀ ਫੁੱਲ ਜਾਂਦੇ ਨੇ। ਤੇ ਫਿਰ ਥੋੜੇ ਟਾਈਮ ਤੱਕ ਮੈਂ ਛੱਤ ਤੇ ਪੰਛੀਆਂ ਨੂੰ ਦਾਣਾ ਪਾ ਕੇ ਆਵਾਂ। ਜਪਜੀ ਉਰੇ ਤਾਂ ਦੇਖ, ਪਾਪਾ ਫਿਰ ਤੈਨੂੰ ਚੀਜ਼ੀ ਨਹੀਂ ਦੇਣੀ। ਜਪਜੀ ਖਾ ਰਹੀ ਸੀ ਦਾਖਾਂ ਤੇ ਬਦਾਮ। ਹੋਇਆ ਗਾਇਜ਼ ਨੂੰ ਦੱਸੋ ਕਿ ਇਹ ਖਾਂਦੇ ਹੁੰਦੇ ਨੇ। ਆ ਦੇਖੋ, ਹੂੰ ਦਾਖਾਂ ਤੇ ਬਦਾਮ ਬਹੁਤ ਸੋਹਣਾ ਟੇਸਟ ਆਉਂਦਾ ਹਨਾ।
ਇਹ ਖਾਂਦੇ ਹੁੰਦੇ।
ਜਪਜੀ ਆ ਗਈ ਉੱਠ ਕੇ, ਗੁੱਡ ਮਾਰਨਿੰਗ ਕਹਿ ਦੋ।
Good morning.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਦੇਖਿਆ, ਜਪਜੀ ਸਮਝਦਾਰ ਹੋ ਗਈ ਨਾ ਗਾਇਜ਼। ਇਹ ਸਵੇਰ ਸਵੇਰ ਜਦ ਇਹਨੂੰ ਭੁੱਖ ਲੱਗਦੀ ਹੈ, ਚਾਹ ਪਾਣੀ ਪੀਣ ਤੋਂ ਬਾਅਦ ਫਿਰ ਇਹਨਾਂ ਨੂੰ ਖਾਂਦੀ ਆ। ਫਿਰ ਜਪਜੀ ਖਾਊਗੀ ਰੋਟੀ ਹਨਾ। ਅੱਜ ਮੰਮਾ ਬਰੋਕਲੀ ਬਣਾ ਰਹੀ ਆ। ਬਰੋਕਲੀ ਨਾ ਬਹੁਤ ਟੇਸਟੀ ਲੱਗਦੀ ਆ ਨਾ ਤੁਹਾਨੂੰ ਰੋਟੀ, ਹਨਾ? ਹਾਂ। ਗੋਭੀ ਨੂੰ ਉਬਾਲੀ ਆ ਗਈ ਜੀ, ਆ ਦੇਖੋ ਚੰਗੀ ਤਰ੍ਹਾਂ ਗੋਭੀ ਉਬਲ ਗਈ। ਔਰ ਮੈਂ ਇਹਦੇ ਵਿੱਚ ਥੋੜਾ ਜਿਹਾ ਲਸਣ ਲਸਣ ਦੀਆਂ ਕਲੀਆਂ ਚੀਰੀਆਂ ਨੇ, ਦੋ ਪਿਆਜ਼ ਛੋਟੇ ਛੋਟੇ, ਤਿੰਨ ਪਿਆਜ਼ ਤੇ ਇਹਦੇ ਵਿੱਚ ਥੋੜਾ ਜਿਹਾ ਅਦਰਕ ਹੈ ਤੇ ਹਰੀ ਮਿਰਚ ਹੈ ਜਿਹਦਾ ਰੰਗ ਲਾਲ ਹੋ ਗਿਆ। ਤੇ ਆਟਾ ਵੀ ਮੈਂ ਗੁੰਨ ਲਿਆ। ਆਟਾ ਹਮੇਸ਼ਾ ਉਨਾ ਕੁ ਗੁੰਨਿਆ ਕਰੋ ਜਿੰਨਾ ਕੁ ਤੁਸੀਂ ਘਰ ਦੇ ਵਿੱਚ ਮੈਂਬਰ ਹੋ। ਹਮੇਸ਼ਾ ਤਾਜ਼ਾ ਆਟਾ ਗੁੰਨ ਕੇ ਵਰਤਣਾ ਚਾਹੀਦਾ ਜੀ। ਸਾਡਾ ਹਿਸਾਬ ਰੱਖਿਆ ਹੋਇਆ ਕੌਲੇ ਦਾ ਕਿ ਆਹ ਕੌਲੇ ਹਿਸਾਬ ਨਾਲ ਛਾਨਣਾ ਹੈ ਤੇ ਇਹ ਹਿਸਾਬ ਨਾਲ ਅਸੀਂ ਆਟਾ ਗੁੰਨਦੇ ਹਾਂ। ਹਮੇਸ਼ਾ ਤਾਜ਼ਾ ਆਟਾ ਗੁੰਨਿਆ ਕਰੋ। ਕੋਸ਼ਿਸ਼ ਕਰਿਆ ਕਰੋ ਫਰਿੱਜ ਦੇ ਵਿੱਚ ਕੋਈ ਵੀ ਚੀਜ਼ ਨਾ ਰੱਖਿਆ ਕਰੋ। ਮਜਬੂਰੀ 'ਚ ਦੁੱਧ ਮਲਾਈ ਵਗੈਰਾ ਤਾਂ ਰੱਖਣਾ ਹੀ ਪੈਂਦਾ, ਬਾਕੀ ਦਾਲਾਂ, ਸਬਜ਼ੀਆਂ, ਆਟਾ, ਇਹ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰ ਸਕਦੇ ਹਾਂ। ਜਿਵੇਂ ਹੁਣ ਬਰੋਕਲੀ ਦੀ ਸਬਜ਼ੀ ਸਾਡੇ ਸਵੇਰੇ ਬਣਦੀ ਆ। ਸਬਜ਼ੀ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਸਵੇਰੇ ਬਣਾਵਾਂ, ਇੱਕ ਤਾਂ ਬੱਚਿਆਂ ਦਾ ਟਿਫਨ ਪੈਕ ਹੋ ਜਾਂਦਾ ਤਾਜ਼ੀ ਸਬਜ਼ੀ ਨਾਲ। ਸਰਦਾਰ ਜੀ ਨੇ ਕਈ ਵਾਰ ਕਈ ਵਾਰ ਲੰਚ ਬਾਕਸ ਲੈ ਕੇ ਜਾਣਾ ਹੁੰਦਾ ਦੁਪਹਿਰ ਦਾ ਖਾਣਾ, ਤਾਂ ਫਿਰ ਉਹਨਾਂ ਲਈ ਵੀ ਤਾਜ਼ੀ ਸਬਜ਼ੀ ਬੈਸਟ ਹੁੰਦੀ ਆ ਨਾ। ਤੇ ਇਦਾਂ ਸਾਡਾ ਸਵੇਰ ਦਾ ਦੁਪਹਿਰ ਦਾ ਸਬਜ਼ੀ ਨਾਲ ਨਿਕਲ ਜਾਣਾ ਤੇ ਸ਼ਾਮ ਦਾ ਸ਼ਾਮ ਨੂੰ ਦੇਖਾਂਗੇ, ਤੇ ਨਾਲੇ ਫਰਿੱਜ 'ਚ ਰੱਖਣ ਦੀ ਲੋੜ ਨਹੀਂ ਪੈਂਦੀ। ਤੇ ਹੁਣ ਬਾਹਰ ਦਾ ਵਿਊ ਦੇਖ ਕੇ ਆਨੇ ਆ। ਬਾਹਰ ਮੈਨੂੰ ਲੱਗਦਾ ਧੁੰਦ ਹੈ। ਕੱਲ ਐਤਵਾਰ ਸੀ, ਕੱਲ ਖੁਸ਼ੀ ਦਾ ਪੇਪਰ ਸੀ ਤੇ ਅੱਜ ਵੀ ਇਹਦਾ ਸਕੂਲ ਹੀ ਹੈ, ਤੇ ਇਸ ਹਫ਼ਤੇ ਉਹਦੀ ਕੋਈ ਛੁੱਟੀ ਨਹੀਂ ਹੋਈ ਵਿਚਾਰੀ ਦੀ। ਬਸੰਤ ਪੰਚਮੀ ਨੂੰ ਵੀ ਸਕੂਲ ਗਈ ਸੀ ਪੇਪਰ ਦੇਣ। ਆ ਆ ਗਈ ਜਪਜੀ। ਹਾਏ ਜਪਜੀ, ਦੇਖ ਬਾਲ ਕਿੱਦਾਂ ਟੇਢੇ ਕੀਤੇ ਨੇ ਮੈਡਮ ਜੀ ਨੇ। ਟੋਪੀ ਦੇ ਵਿੱਚ ਨਾ ਇਹਦੇ ਰਬੜ ਬੈਂਡ ਚੁਭਣ ਲੱਗ ਜਾਂਦਾ ਕਈ ਵਾਰ, ਇਹ ਕੱਢ ਦਿੰਦੀ ਆ ਰਬੜ ਬੈਂਡ। ਕਿੱਥੇ ਚੱਲੀ? ਲੰਘ ਗਈ ਅੰਦਰ ਚੁਟਕੀ। ਆ ਦੇਖੋ ਜੀ ਬਾਹਰ ਦਾ ਵਿਊ ਸਾਡੇ, ਠੰਡੀ ਠੰਡੀ ਹਵਾ ਚੱਲਦੀ ਹੈ, ਧੁੰਦ ਹੈ। ਹਾਂ, ਮੀਂਹ ਤਾਂ ਨਹੀਂ ਪਿਆ ਹੈਗਾ। ਗੁਲਾਬ ਤੇ ਵੀ ਫੁੱਲ ਲੱਗੇ ਹੋਏ ਆ। ਮੀਂਹ ਤਾਂ ਬਾਹਰ ਨਹੀਂ ਪਿਆ, ਬਟ ਠੰਡੀ ਠੰਡੀ ਹਵਾ ਜ਼ਰੂਰ ਚੱਲ ਰਹੀ ਹੈ, ਜਿਵੇਂ ਮੀਂਹ ਆਊਗਾ। ਹੁਣ ਮੈਂ ਫਟਾਫਟ ਤੜਕਾ ਲਗਾ ਦੇਵਾਂ, ਤੜਕਾ ਲਗਾਉਣ ਤੋਂ ਬਾਅਦ ਰੋਟੀ ਬਣਾ ਦੇਵਾਂ, ਫੇਰ ਮਿਲਦੀ ਆ ਤੁਹਾਨੂੰ ਗਾਇਜ਼। ਫਿਰ ਛੱਤ ਤੇ ਵੀ ਜਾਣਾ ਮੈਂ। ਸਰਦਾਰ ਜੀ ਤੇ ਖੁਸ਼ੀ ਚਲੇ ਗਏ, ਰੋਟੀ ਪਾਣੀ ਖਾ ਲਈ, ਜਪਜੀ ਖਾ ਰਹੀ ਆ ਹਜੇ। ਲੋਕ ਲਗਾ ਦੇਵਾਂ ਚਾਹ ਨਾਲ। ਬਾਕੀ ਛੱਤ ਤੇ ਪੰਛੀਆਂ ਨੂੰ ਦਾਣਾ ਪਾ ਕੇ ਆਵਾਂ। ਜਪਜੀ ਨੂੰ ਨਹੀਂ ਦੱਸਦੀ, ਚੋਰੀ ਚੋਰੀ ਜਾਣਾ ਪੈਣਾ ਕਿਉਂਕਿ ਬਾਹਰ ਚੱਲਦੀ ਹਵਾ ਤੇ ਧੁੰਦ ਹੈ। ਉੱਪਰ ਨਾ ਗੇਟ ਲਗਾਉਣ ਕਰਕੇ ਹਨੇਰਾ ਏ। ਪਹਿਲਾਂ ਮੈਂ ਗੇਟ ਖੋਲਾਂ, ਇੱਥੇ ਹਨੇਰਾ ਬਹੁਤ ਆ। ਆ ਲਓ ਜੀ, ਪਤਾ ਕੀ ਰਾਤ ਗੇਟ ਤਾਂ ਲਗਾਇਆ ਸੀ, ਲੱਗਦਾ ਸੀ ਤੂਫਾਨੀ ਜਿਹਾ ਮੌਸਮ, ਮੀਂਹ ਵਗੈਰਾ ਤੋਂ ਤਾਂ ਸੁੱਖ ਰਹੀ ਹੈ, ਚਲੋ ਹਨੇਰੀ ਤੋਂ ਵੀ ਸੁੱਖ ਰਹੀ ਆ, ਤਾਂ ਇਸ ਕਰਕੇ ਪੰਛੀਆਂ ਨੂੰ ਦਾਣਾ ਪਾਵਾਂ।
ਬੱਦਲ ਦਾ ਹੀ ਮੌਸਮ ਲੱਗਦਾ ਅੱਜ। ਕੱਪੜੇ ਧੋਣ ਨੂੰ ਰਹਿਣ ਹੀ ਦਿੰਨੀ ਆ, ਕਿਉਂਕਿ ਫਾਇਦਾ ਕੀ ਆ, ਇੱਕ ਤਾਂ ਕੱਪੜੇ ਗਿੱਲੇ ਹੋਣਗੇ, ਫਿਰ ਉਹਨਾਂ ਸੁੱਕਣਾ ਨਹੀਂ। ਆਹ ਦੇਖੋ ਗਾਇਸ, ਛੱਤ ਦੀ ਸਫਾਈ ਕੀਤੀ। ਸਾਹਮਣੇ ਅਮਰੂਦ ਪਿਆ ਸੀ, ਕਟਿੰਗ ਕੀਤਾ, ਉਹ ਹਟਾਤਾ ਤੇ ਇੱਥੇ ਕੁ ਤੱਕ ਹੀ ਸਫਾਈ ਹੋਈ ਹੈ ਮੇਰੇ ਤੋਂ, ਇੱਥੇ ਕੁ ਤੱਕ, ਆਹ ਟੂਟੀ ਦੇ ਪਾਈਪ ਤੱਕ ਬਸ। ਉਧਰ ਉਧਰ ਸਫਾਈ ਹੋਈ ਹੈ, ਇੱਧਰ ਹਜੇ ਸਾਰਾ ਰਹਿੰਦਾ, ਕਿਉਂਕਿ ਇੱਧਰ ਨਾ ਗਰਮੀਆਂ 'ਚ ਬਹੁਤ ਧੁੱਪ ਆਣੀ ਆ। ਆਹ ਦੇਖੋ, ਸਿੱਧੀ ਧੁੱਪ ਆਣੀ ਆ ਤੇ ਫਿਰ ਸਬਜ਼ੀਆਂ ਸੜ ਜਾਂਦੀਆਂ ਨੇ, ਹਨਾ। ਇਸ ਕਰਕੇ ਇੱਧਰਲੀ ਸਾਈਡ ਕੀਤੀ ਆ ਸੈਟਿੰਗ, ਚਮਕਾਤਾ। ਤੇ ਕਬੂਤਰ ਉਹ ਬੈਠੇ ਦੇਖਦੇ ਆ। ਉਹ ਦੇਖੋ, ਆਉਣ ਲੱਗ ਗਏ ਇੱਧਰ ਨੂੰ। ਤੇ ਇੱਥੇ ਫਰਸ਼ ਤੇ ਇਹਨੇ ਆਪੇ ਹੀ ਆ ਜਾਣਾ। ਹੋ ਬੈਠਾ ਬਨੇਰੇ ਤੇ ਦੇਖਦਾ ਕਬੂਤਰ, ਉਹ ਛੋਟਾ ਜਿਹਾ ਲੱਗਦਾ। ਤੇ ਚਿੜੀਆਂ ਵੀ ਆਉਂਦੀਆਂ ਨੇ ਇੱਧਰ ਨਾ। ਥੈਲਿਆਂ ਦੇ ਵਿੱਚ ਜਿਹੜਾ ਛੱਤ ਤੇ ਮਿੱਟੀ ਸੀ, ਗਮਲਿਆਂ ਚੋਂ ਨਿਕਲ ਕੇ ਮੀਂਹਾਂ ਦੇ ਟਾਈਮ ਨਿਕਲੀ ਸੀ, ਉਹ ਇਹਦੇ ਵਿੱਚ ਪਾਤੀ, ਪੱਤੇ ਵੀ ਪਾਤੇ। ਤੇ ਇਸੇ ਤਰ੍ਹਾਂ ਇੱਧਰ ਸੈਟਿੰਗ ਕੀਤੀ ਆ। ਤੇ ਇੱਧਰ ਸਰਦਾਰ ਜੀ ਕਹਿੰਦੇ ਚੱਲ ਫੇਰ ਕਰਦਾ, ਬਾਕੀ ਇੱਧਰ ਨੂੰ ਸਾਰੇ ਚਿੰਨ ਤੇ ਤੇ ਕਈਆਂ ਦੀ ਗੁਡਾਈ ਕਰਨ ਵਾਲੀ ਸੀ, ਗੁਡਾਈ ਕਰਤੀ। ਤੇ ਆਹ ਪਾਥੀਆਂ ਡਬੋ ਕੇ ਰੱਖੀਆਂ ਨੇ, ਇਹ ਤੋਂ ਖਾਦ ਦਾ ਕੰਮ ਲਵਾਂਗੇ। ਪਾਥੀਆਂ ਦੀ ਖਾਦ ਬੈਸਟ ਬਣਦੀ ਆ। ਬਰੋਕਲੀ ਸਾਡੀ ਖਤਮ ਹੋ ਗਈ ਜੀ, ਆ ਦੋ ਫੁੱਲ ਰਹਿ ਗਏ ਬਸ, ਬਰੋਕਲੀ ਗਈ। ਤੇ ਸਾਗ ਹੈਗਾ ਹਜੇ, ਸਾਗ ਦਾ ਦੇਖਦੇ ਆ, ਸਾਗ ਬਣਾਉਂਗੀ ਥੋੜੇ ਦਿਨਾਂ ਤੱਕ। ਤੇ ਆਹ ਗੇਂਦੇ ਦੀ ਮੈਂ ਕਟਿੰਗ ਕੀਤੀ ਸੀ, ਆਹ ਦੇਖੋ ਫੁੱਲ ਆਉਣੇ ਸ਼ੁਰੂ ਹੋ ਚੱਲੇ ਇਹਨੂੰ। ਪਿਛਲੇ ਸਾਲ ਦਾ ਗਰਮੀਆਂ 'ਚ ਗਰਮੀਆਂ 'ਚ ਲਗਾਇਆ ਸੀ ਇਹ ਗੇਂਦਾ, ਹਜੇ ਤੱਕ ਇਹ ਖਰਾਬ ਨਹੀਂ ਹੋਇਆ, ਵਧੀਆ ਚੱਲਦਾ। ਇਸੀ ਤਰ੍ਹਾਂ ਦੀ ਸਵਾਹ ਰੱਖੀ ਹੋਈ ਹੈ ਸਟੋਰ ਕਰਕੇ, ਔਰ ਆ ਥੋੜੀ ਜਿਹੀ ਪਾਥੀਆਂ ਦੀ ਖਾਦ, ਪਾਥ ਸਬਜ਼ੀਆਂ ਲਈ ਸਵਾਹ ਔਰ ਪਾਥੀਆਂ ਦੀ ਖਾਦ ਬਹੁਤ ਵਧੀਆ ਡੋਜ਼ ਹੈ ਜੀ, ਔਰ ਬਹੁਤ ਵਧੀਆ ਮੈਨੂੰ ਰਿਜ਼ਲਟ ਮਿਲਦਾ ਸਬਜ਼ੀਆਂ ਦਾ। ਤਕਰੀਬਨ ਮੈਂ ਵੱਧ ਤੋਂ ਵੱਧ ਸਬਜ਼ੀਆਂ ਲਗਾਉਂਦੀ ਹਾਂ ਛੱਤ ਤੇ ਵਾਹਿਗੁਰੂ ਦੀ ਕਿਰਪਾ ਨਾਲ, ਔਰ ਰਿਜ਼ਲਟ ਬਹੁਤ ਵਧੀਆ ਮਿਲਿਆ, ਕਿਉਂਕਿ ਬਾਹਰੋਂ ਬਾਜ਼ਾਰੀ ਸਬਜ਼ੀਆਂ ਖਾਣ ਦਾ ਤਾਂ ਅੱਜ ਕੱਲ੍ਹ ਟਾਈਮ ਰਿਹਾ ਨਹੀਂ। ਜਿੰਨੇ ਕੁ ਮਿਹਨਤ ਹੋ ਸਕਦੀ ਆ ਘਰ ਦੇ ਵਿੱਚ ਹੀ ਮਿਹਨਤ ਕਰੀਦੀ ਆ। ਅੱਜ ਨਾ ਠੰਡੀ ਹਵਾ ਚੱਲਦੀ, ਇਸ ਕਰਕੇ ਇਹਨੂੰ ਮੇਨ ਗੇਟ ਨੂੰ ਅਸੀਂ ਬੰਦ ਹੀ ਰੱਖਦੇ ਹਾਂ। ਗਰਮੀਆਂ 'ਚ ਸਾਰੇ ਗੇਟ ਓਪਨ ਹੋਣਗੇ, ਹੁਣ ਤਾਂ ਬੰਦ ਹੀ ਨੇ। ਜਪਜੀ ਅਜੇ ਬੈਠੀ, ਉਹ ਆਈ ਨਹੀਂ ਅੱਜ ਪਿੱਛੇ, ਉਹਨੂੰ ਸ਼ਾਇਦ ਪਤਾ ਨਹੀਂ ਲੱਗਿਆ। ਆ ਬੈਠੀ ਹੈ ਜਪਜੀ, ਖਾ ਰਹੀ ਹੈ ਰੋਟੀ। ਹੈ ਜਪਜੀ? ਨਹੀਂ ਨਹੀਂ, ਬੋਲਣਾ ਨਹੀਂ ਇਹਨੇ, ਟਿੱਡੀ ਜੀ ਨੇ ਰੋਟੀ ਖਾ ਰਹੀ ਆ।
ਜਪਜੀ, ਕੀ ਕਰਨਾ ਪੁੱਤ ਇਹਦਾ? ਹਾਂਜੀ, ਕੀ ਕਰਨਾ ਇਹਦਾ ਤੁਸੀਂ ਨੇ? ਗਾਇਜ਼, ਆਹ ਇਹਦੇ ਡੈਡੀ ਦਾ ਪਰਨਾ, ਕਹਿੰਦੀ ਮੈਂ ਪੂਣੀ ਕਰਨੀ ਆ, ਪੱਗ ਬੰਨਣੀ ਆ। ਤੇ ਜਪਦੀਪ ਕੌਰ ਤਿਆਰੀ ਕਰ ਰਹੀ ਆ ਪੱਗ ਬੰਨਣ ਦੀ। ਔਰ
ਜ਼ਿਆਦਾ ਗਿੱਲੀ ਹੋ ਜਾਣੀ ਆ ਪੱਗ ਜਪਜੀ, ਇੰਨੀ ਨਾ ਸਿੜਕ, ਗਿੱਲੀ ਹੋ ਜਾਣੀ ਜ਼ਿਆਦਾ ਪੱਗ। ਹਾਂ, ਥੋੜੀ।
ਲਓ ਜੀ, ਇਹ ਪੂਣੀ ਕਰਨ ਲਈ ਹੁਣ ਗੇਟ ਦੀ ਕੁੰਡੀ 'ਚ ਇਹਨੂੰ ਪਰਨੇ ਨੂੰ ਬਣਾਊਗੀ। ਕੱਦੀ ਇਹੀ ਕੁਛ ਕਰ ਰਹੀ ਆ। ਮੈਂ ਸੋਚਿਆ ਚਲੋ ਵਧੀਆ ਕੰਮ ਕਰ ਰਹੀ ਆ, ਆਪਾਂ ਇਹਨੂੰ ਕੈਪਚਰ ਕਰ ਲਈਏ। ਸਰਦਾਰ ਜੀ ਵੀ ਪੱਗ ਬੰਨ ਰਹੇ ਸੀ। ਲਓ ਜੀ, ਹੁਣ ਇਹ ਪੱਗ ਬਣਾਊਗੀ।
ਲੈ ਵੀ ਪਾ ਮੂੰਹ ਚ।
ਲਓ ਜੀ, ਕਿੱਧਰੋਂ ਜਪਜੀ, ਇੱਧਰੋਂ ਸੈੱਟ ਆਊਗੀ। ਵਾਹ ਜੀ ਵਾਹ ਜਪਦੀਪ ਕੌਰ। ਸਰਦਾਰ ਜੀ ਨੇ ਹਜੇ ਪੱਗ ਬੰਨਣੀ ਆ, ਇਸ ਤੋਂ ਪਹਿਲਾਂ ਉਹ ਜਪਜੀ ਦੀ ਪੱਗ ਬੰਨਣ। ਚਲੋ, ਪਰਨਾ ਪੂਰਾ ਆ ਗਿਆ, ਪੂਰਾ ਆ ਗਿਆ ਭਾਈ, ਪੂਰਾ ਆ ਗਿਆ। ਲੜ ਮੂੰਹ ਚ ਰਹਿ ਗਿਆ ਤੇ ਗੁੱਡੀ ਦੇ। ਚਲੋ ਕੋਈ ਨਾ, ਸਰਦਾਰ ਜੀ ਉੱਪਰ ਰੱਖ ਲਓ। ਹਾਂਜੀ, ਆਪ ਬੜੇ ਸੋਹਣੇ ਲੱਗਦੇ ਹੋ। ਵਾਹ ਜੀ ਵਾਹ, ਕਿਆ ਬਾਤਾਂ, ਕਿਆ ਬਾਤਾਂ। ਕਹੋ ਬੱਚਿਆਂ ਨੂੰ ਕਿ ਬੱਚਿਓ ਪੱਗ ਬੰਨਿਆ ਕਰੋ। ਜੱਪੂ ਕਹੋ। ਨਹੀਂ ਜੀ, ਇਹ ਚੱਲੇ ਹੁਣ ਸਕੂ- ਗੱਡੀ ਤੇ ਆਪਣੀ ਤੇ। ਇਹ ਆ ਇਹਦੀ ਸਾਈਕਲ। ਚਲੋ ਹੁਣ ਸਰਦਾਰ ਜੀ ਰੌਂਡੀ ਲਾਣਗੇ। ਚਲੋ ਬਾਏ ਜਪਜੀ। ਵਾਹ ਜੀ ਵਾਹ, ਚਲੋ ਚਲੋ ਚਲੋ, ਬਾਏ ਬਾਏ। ਤੇ ਹੁਣ ਮੈਂ ਬਾਕੀ ਕੰਮ ਕਾਰ ਦੇਖਾਂ, ਕਿਉਂਕਿ ਬਾਕੀ ਕੰਮ ਤਾਂ ਸਾਰਿਆਂ ਦੇ ਸੇਮ ਹੀ ਹੁੰਦੇ ਨੇ, ਝਾੜੂ ਪੋਚਾ, ਖਾ ਲੀਆਂ ਪਕਾ ਲੀਆਂ, ਤੇ ਇਹ ਕੰਮ ਤਾਂ ਚੱਲਦੇ ਹੀ ਰਹਿੰਦੇ ਨੇ। ਤੇ ਰਾਤ ਨਾ ਸਾਡੇ ਕੱਲ ਦੁਪਹਿਰੇ ਸਾਂਢ ਆਇਆ ਸੀ ਤੇ ਮੈਂ ਬਰੋਕਲੀ ਤੋੜੀ, ਫਿਰ ਮੈਂ ਉਹਨੂੰ ਪੱਤੇ ਪਾਏ ਹਨਾ, ਮਨ ਨੂੰ ਬਹੁਤ ਸਕੂਨ ਜਿਹਾ ਮਿਲਿਆ, ਕਿਉਂਕਿ ਇੱਥੇ ਹਰਾ ਬਰਸੀਨ ਤਾਂ ਸਾਡੇ ਚਲੋ ਨਹੀਂ ਹੈਗਾ ਘਰ ਦਾ ਹਨਾ, ਨਹੀਂ ਤਾਂ ਮੈਂ ਉਹ ਵੀ ਪਾ ਦਿੰਦੀ। ਰੋਟੀ ਵੀ ਕੱਲ ਨਹੀਂ ਪਈ ਸੀ ਕੋਈ, ਨਾ ਆਟਾ ਗੁੰਨਿਆ ਹੋਇਆ ਸੀ। ਤੇ ਫਿਰ ਮੈਨੂੰ ਹੋਇਆ ਕਿ ਜਾਨਵਰਾਂ ਨਾਲ ਜਿੰਨਾ ਹੋ ਸਕਦਾ ਨਾ ਇਨਸਾਨ ਨੂੰ ਕੁਦਰਤ ਦਾ ਸਾਥ ਦੇਣਾ ਚਾਹੀਦਾ, ਔਰ ਤਾਂ ਹੀ ਇਨਸਾਨ ਲਈ ਕੁਦਰਤ ਸੋਚਦੀ ਆ। ਤੇ ਫਿਲਹਾਲ ਹੁਣ ਖੁਸ਼ੀ ਖੁਸ਼ ਆ, ਦੇਖੋ ਪਰਦੇ ਨੂੰ ਸੈੱਟ ਕਰਕੇ ਰੱਖਦੀ ਆ ਗੁੱਡੀ। ਚਲੋ ਮਿਲਦੇ ਆ ਤੁਹਾਨੂੰ ਫਿਰ ਅਗਲੇ ਵਲੌਗ 'ਚ। ਧੰਨਵਾਦ ਜੀ। ਅਗਰ ਚੈਨਲ ਤੇ ਪਹਿਲੀ ਵਾਰ ਆ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਬਾਏ, ਸਤਿ ਸ਼੍ਰੀ ਅਕਾਲ।